ਸਤਿ ਸ਼੍ਰੀ ਅਕਾਲ ਦੋਸਤੋ, ਆਪਣੀਆਂ ਵੀਡੀਓ ਦੇ ਰਾਹੀਂ ਤੁਸੀਂ ਬਹੁਤ ਸਾਰੇ ਪੁਰਾਣੇ ਪਿੰਡਾਂ ਦੀ ਸੈਰ ਕਰ ਚੁੱਕੇ ਹੋ। ਹਵੇਲੀਆਂ, ਪੱਕੇ ਘਰ, ਕੱਚੇ ਘਰ, ਅਲੱਗ-ਅਲੱਗ ਚੀਜ਼ਾਂ ਤੁਹਾਨੂੰ ਆਪਾਂ ਆਪਣੇ ਚੈਨਲ ਦੇ ਰਾਹੀਂ ਦਿਖਾਉਂਦੇ ਰਹਿੰਦੇ ਆ। ਦੋਸਤੋ, ਅੱਜ ਅਸੀਂ ਰਾਜਸਥਾਨ ਆਏ ਸੀ ਤੇ ਇੱਥੋਂ ਲੰਘ ਰਹੇ ਸੀ। ਇੱਥੇ ਅੱਜ ਅਸੀਂ ਇੱਕ ਨਵੀਂ ਚੀਜ਼ ਦੇਖੀ ਆ ਕਿ ਕੱਚਾ ਤੇ ਪੱਕਾ ਕਮਰਾ ਇਕੱਠੇ ਆ, ਤੇ ਆਪਾਂ ਉਹਦੇ ਬਾਰੇ ਬਾਈ ਜੀ ਹੋਰੀ ਸਾਡੇ ਨਾਲ ਆ, ਉਹਨਾਂ ਤੋਂ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਕੀ ਨਾਮ ਆ ਤੁਹਾਡਾ?
ਆਪਣਾ ਨਾਮ ਗੁਰਸਾਹਿਬ ਹੈ ਜੀ, ਗੁਰਸਾਹਿਬ ਸਿੰਘ ਸੰਧੂ ਹੈ ਜੀ।
ਠੀਕ ਹੈ ਜੀ। ਬਾਈ ਜੀ, ਆਪਾਂ ਕਿਹੜੇ ਪਿੰਡ ਦੇ ਵਿੱਚ ਖੜੇ ਆ?
ਆਪਾਂ ਕਾਲੀ ਰੌਣ ਦੇ ਪਿੰਡ ਦੇ ਵਿੱਚ ਪ੍ਰਤਾਪਪੁਰਾ ਦੇ ਖੜੇ ਹਾਂ ਜੀ।
ਇਹਨੂੰ ਤਹਿਸੀਲ ਤੇ ਜ਼ਿਲ੍ਹਾ ਕਿਹੜਾ ਲੱਗਦਾ ਜੀ?
ਤਹਿਸੀਲ ਸਾਦੁਲ ਸ਼ਹਿਰ ਹੈ ਜੀ।
ਠੀਕ ਹੈ ਜੀ।
ਜ਼ਿਲ੍ਹਾ ਸ਼੍ਰੀ ਗੰਗਾਨਗਰ ਹੈ।
ਜ਼ਿਲ੍ਹਾ ਸ਼੍ਰੀ ਗੰਗਾਨਗਰ, ਠੀਕ ਹੈ। ਬਾਈ ਜੀ, ਜੇ ਗੱਲ ਕਰੀਏ ਤਾਂ ਜਿਹੜਾ ਇਹ ਪਿੱਛੇ ਆਪਾਂ ਇੱਕ ਕਮਰਾ ਦੇਖ ਰਹੇ ਆ, ਉੱਪਰੋਂ ਜਿਸ ਤਰ੍ਹਾਂ ਇਹ ਪੱਕਾ ਤੇ ਥੱਲਿਓਂ ਕੱਚਾ ਹੈ।
ਹਾਂਜੀ।
ਇਹ ਬਾਈ ਜੀ ਕਿੰਨਾ ਕੁ ਪੁਰਾਣਾ ਬਣਿਆ ਹੋਇਆ ਹੈ?
ਇਹ 47 ਵੇਲੇ ਦਾ ਜੀ।
1947 ਦੀ ਜਦੋਂ ਵੰਡ ਹੋਈ ਆ?
ਹਾਂਜੀ ਹਾਂਜੀ, ਉਦੋਂ ਦਾ ਜੀ।
ਉਦੋਂ ਦਾ ਹੈ। ਠੀਕ ਹੈ। ਤੇ ਬਾਈ ਜੀ, ਥੋੜਾ ਜਿਹਾ ਇਹਦੀ ਕਹਾਣੀ ਦੱਸੋ ਵੀ ਇਹ ਕਿਸ ਤਰ੍ਹਾਂ ਬਣਿਆ?
ਇਹ ਉਦੋਂ ਬਜ਼ੁਰਗਾਂ ਨੇ ਹੀ ਬਣਾਇਆ ਸੀ। ਇਹ ਪਹਿਲਾ ਚਵਾਰਾ ਬਣਿਆ ਹੈਗਾ ਉਦੋਂ ਨੇੜੇ ਨੇੜੇ ਏਰੀਏ ਦੇ ਵਿੱਚੋਂ।
ਠੀਕ ਹੈ ਜੀ।
ਖੇਤ ਦੇ ਵਿੱਚ ਪਹਿਲਾ ਕੋਠਾ ਤੇ ਪਹਿਲਾ ਚਵਾਰਾ ਬਣਿਆ ਇਹ।
ਠੀਕ ਹੈ।
ਉਦੋਂ ਚਵਾਰੇ ਕੋਠੇ ਵੀ ਬਹੁਤ ਘੱਟ ਪਾਉਂਦੇ ਸੀਗੇ, ਮਾੜੇ ਮੋਟੇ ਕੋਈ ਝੁੱਗੀ ਪਾ ਲੈਂਦੇ
ਖੇਤਾਂ ਦੇ ਵਿੱਚ ਨਹੀਂ ਪਾਉਂਦੇ ਸੀ, ਝੁੱਗੀ ਵਗੈਰਾ ਹੀ ਪਾਉਂਦੇ ਸੀ ਲੋਕ।
ਹਾਂਜੀ ਹਾਂਜੀ।
ਇਹ ਇਸ ਏਰੀਏ ਦੇ ਵਿੱਚ ਪਹਿਲਾ ਬਣਿਆ ਸੀ।
ਇਹ ਪਹਿਲਾ ਬਣਿਆ ਸੀ।
ਤੇ ਇਹ ਬਾਈ ਜੀ, ਜਿਸ ਤਰ੍ਹਾਂ ਕੱਚਾ ਪਹਿਲਾਂ ਬਣਿਆ ਸੀ ਤੇ ਪੱਕਾ ਉਦੋਂ ਕੋਈ ਸਾਲ ਬਾਅਦ ਬਣਿਆ ਕਿ ਇਕੱਠਾ ਹੀ ਤਿਆਰ ਹੋਇਆ ਸੀ?
ਇਕੱਠੇ ਹੀ ਤਿਆਰ ਹੋਏ ਜੀ।
ਇਕੱਠੇ ਹੀ ਹੋਏ ਸੀ।
ਹਾਂਜੀ, ਇਕੱਠੇ ਹੀ ਤਿਆਰ ਹੋਏ ਜੀ।
ਬਾਈ ਜੀ, ਕਿੰਨਾਂ ਨੇ ਬਣਾਇਆ ਸੀ? ਥੋੜਾ ਇਹਦੇ ਬਾਰੇ ਕੋਈ ਪਿਛੋਕੜ ਤੁਹਾਨੂੰ ਪਤਾ ਹੋਵੇ?
ਇਹ ਧੌਲੇ ਚੱਕੋਂ ਹੀ ਇਹਦੇ ਮਾਮੇ ਦਾ ਹੀ ਸੁਣਿਆ ਹੈਗਾ। ਜ਼ਿਕਰ ਆਉਂਦਾ ਉਹਦੇ ਵਿੱਚ, ਪੁਰਾਣੇ ਬਜ਼ੁਰਗ ਦੱਸਦੇ ਆ।
ਠੀਕ ਹੈ।
ਵੀ ਉਹਨਾਂ ਨੇ ਮਾਮੇ ਭਾਂਜੇ ਦਾ ਇਹ ਬਣਿਆ ਹੋਇਆ।
ਮਾਮੇ ਭਾਣਜੇ ਦਾ ਬਣਿਆ। ਠੀਕ ਹੈ। ਇਹ ਜਿਸ ਤਰ੍ਹਾਂ ਬਾਈ ਜੀ ਆਪਾਂ ਗੱਲ ਕਰ ਰਹੇ ਸੀ ਵੀ ਇਹ ਹੇਠਲਾ ਮਾਮੇ ਨੇ ਬਣਾਇਆ ਸੀ ਪਹਿਲਾਂ?
ਨਹੀਂ, ਇਹ ਦੋਨੇ ਹੀ ਉਸੇ ਦੇ ਬਣੇ ਹੋਏ ਆ ਜੀ।
ਠੀਕ ਹੈ।
ਹਾਂ।
ਵੀ ਇਹ ਚਬਾਰਾ ਉਹਨਾਂ ਨੇ ਸ਼ਾਇਦ ਤੁਸੀਂ ਭਾਣਜੇ ਨੂੰ ਪਾ ਕੇ ਦਿੱਤਾ ਸੀ।
ਭਾਂਜੇ ਨੂੰ ਪਾ ਕੇ ਦਿੱਤਾ ਜੀ। ਜਾਣਕਾਰੀ ਤਾਂ ਜੀ ਇਹ ਬਹੁਤ ਵਧੀਆ ਸ਼ਾਨਦਾਰ ਬਣਿਆ ਹੋਇਆ ਸੀਗਾ। ਬਹੁਤ ਵਧੀਆ ਸੀ, ਬਾਰ ਵਗੈਰਾ ਲੱਗੇ ਸੀ, ਸਿਉਂਕ ਦਿਮਕ ਆਖ ਦਿੰਦੇ ਆ ਜਿਹਨੂੰ।
ਠੀਕ ਹੈ।
ਉਹ ਖਾ ਗਈ ਇਹਨੂੰ, ਨਹੀਂ ਤਾਂ ਜੰਗਲੇ ਜੁੰਗਲੇ ਪਰੇ ਬਾਹਰ ਬਹੁਤ ਵਧੀਆ ਸੀਗਾ।
ਆ ਉੱਪਰ ਬਾਰੀਆਂ ਲੱਗੀਆਂ ਹੋਈਆਂ ਸੀ।
ਹਾਂਜੀ ਹਾਂਜੀ।
ਤੇ ਇਹ ਫਿਰ ਹੁਣ ਹੌਲੀ ਹੌਲੀ ਕਰਕੇ ਖੰਡਰ ਹੋ ਗਿਆ।
ਹਾਂਜੀ ਖੰਡਰ ਹੋ ਗਿਆ ਜੀ।
ਠੀਕ ਹੈ।
ਖੰਡਰ ਵੀ ਨਹੀਂ ਕਹਿ ਸਕਦੇ ਕਿ ਜਿੰਨਾ ਚਿਰ ਵਿੱਚ ਹਜੇ ਤੱਕ ਪੈਨੇ ਵੀ ਆ, ਰਾਤ ਨੂੰ ਵੀ ਕੋਈ ਧੜਕਾ ਨਹੀਂ ਗਾ।
ਠੀਕ ਹੈ।
ਤੇ ਦਿਨੇ ਵੀ ਪੈ ਜਾਂਦੇ ਆ।
ਹਾਲੇ ਵੀ ਤੁਸੀਂ ਇਹਨੂੰ ਵਰਤੋਂ ਚ ਲੈ ਰਹੇ ਹੋ?
ਵਰਤੋਂ ਚ ਲੈ ਰਹੇ ਆ।
ਠੀਕ ਹੈ। ਤੇ ਬਾਈ ਜਿਸ ਤਰ੍ਹਾਂ ਆਪਾਂ ਅੰਦਰੋਂ ਦੇਖ ਰਹੇ ਸੀ, ਇਹ ਅੰਦਰ ਇੱਕ ਪਾਸਿਓਂ ਛੱਤ ਦੇ ਵਿੱਚੋਂ ਕਿਵੇਂ ਮੋਰਾ ਜਿਹਾ ਵੀ ਨਿਕਲਿਆ ਹੋਇਆ ਹੈ।
ਇਹ ਪਹਿਲਾਂ ਜਿਵੇਂ ਹੁਣ ਲੋਭੀਆਂ ਰੱਖਦੇ ਆ ਕੋਠੀਆਂ ਦੇ ਵਿੱਚ, ਇਹ ਉਹਨਾਂ ਟਾਈਮਾਂ 'ਚ ਵੀ ਲੋਭੀ ਰੱਖੀ ਜਾਂਦੀ ਸੀਗੀ।
ਅੱਛਾ, ਉਹ ਲੋਬੀ ਬਣੀ ਹੋਈ ਹੈ ਜਿਹੜੀ?
ਲੋਭੀ ਬਣੀ ਹੋਈ ਹੈ
ਛੱਤ ਦੇ ਵਿੱਚ, ਜਿਹੜਾ ਆਪਾਂ ਮੋਰਾ ਜਿਹਾ ਦੇਖ ਰਹੇ ਹਾਂ।
ਹਾਂਜੀ।
ਠੀਕ ਹੈ।
ਤੇ ਇਹਦੇ ਵਿੱਚ ਪੌੜੀ ਲਾ ਕੇ ਤੇ ਉਹ ਉੱਤੇ ਪੈ ਜਾਂਦੇ ਸੀ।
ਉੱਪਰ ਛੱਤ ਤੇ ਪੈ ਜਾਂਦੇ ਸੀ।
ਇਹ ਪੂਰਾ ਖੇਤ ਕਮਾਦ ਦਾ ਸੀਗਾ।
ਅੱਛਾ।
ਤੇ ਰਾਖੀ ਵਗੈਰਾ ਫਿਰ ਉੱਤੇ ਹੀ ਕਰਦੇ ਸੀ।
ਠੀਕ ਹੈ। ਇਹ ਰਾਖੀ ਦੇ ਪਰਪਸ ਵਾਸਤੇ ਮੇਨ ਬਣਿਆ ਹੋਇਆ ਸੀ।
ਹਾਂਜੀ ਹਾਂਜੀ।
ਵੀ ਛੱਤ ਦੇ ਉੱਪਰ ਬੰਦਾ ਪੈ ਸਕੇ।
ਪੈ ਸਕਦਾ, ਹਾਂਜੀ।
ਤੇ ਬਾਈ ਜੀ, ਜੇ ਗੱਲ ਕਰੀਏ ਤਾਂ ਇਹ ਸਾਰਾ ਹੀ ਅੰਦਰੋਂ ਬਾਹਰੋਂ ਥੱਲਿਓਂ ਇਹ ਕੱਚੀ ਮਿੱਟੀ ਦਾ ਹੀ ਹੈ?
ਹਾਂਜੀ।
ਅੰਦਰੋਂ ਵੀ ਕੱਚੀ ਮਿੱਟੀ ਦਾ ਹੈ।
ਠੀਕ ਹੈ।
ਤੇ ਥੱਲੜਾ ਤਾਂ ਹੈਗਾ ਹੀ ਹੈ।
ਹਾਂ, ਜਿਸ ਤਰ੍ਹਾਂ ਇਹ ਬਾਹਰੋਂ ਨਜ਼ਰ ਆ ਰਿਹਾ। ਨਹੀਂ, ਇਹ ਜਿਹੜਾ ਉੱਪਰਲਾ ਹੈ, ਇਹ ਸਾਰਾ ਪੱਕਾ ਹੀ ਹੈ?
ਨਹੀਂ, ਉੱਤੇ ਜਿਹੜੀ ਛੱਤ ਸੀਗੀ, ਉਹ ਤਾਂ ਸੀਗੀ ਉਹਦੇ ਬਾਲਿਆਂ ਦੀ ਤੇ ਵੱਡੀਆਂ ਟੇਲਾਂ ਦੀ।
ਠੀਕ ਹੈ। ਠੀਕ ਹੈ।
ਉਹ 1.5 ਫੁੱਟੀ ਟੇਲ ਸੀਗੀ।
ਠੀਕ ਹੈ ਜੀ।
ਤੇ ਉਹਦੀ ਸੀਗੀ ਤੇ ਉਹ ਸਿਉਂਕ ਪੈ ਗਈ ਤੇ ਉਹ ਉਤਲੀ ਛੱਤ ਤਾਂ ਗਈ।
ਜਿਹੜੀ ਚੁਬਾਰੇ ਵਾਲੀ ਛੱਤ ਆ, ਉਹ ਖਤਮ ਹੋ ਗਈ ਹੈ।
ਹਾਂਜੀ, ਹਾਂਜੀ। ਤੇ ਆਹ ਡਾਟ ਖੜੀ ਹੈ ਜੀ।
ਆਹ ਹੇਠਲੀ ਜਿਹੜੀ ਇਹਦੀ ਡਾਟ ਆ, ਉਹ ਖੜੀ। ਇਹ ਡਾਟ ਬਾਈ ਜੀ ਉਸੇ ਸਮੇਂ ਦੀ ਹੈ?
ਹਾਂ, ਉਸੇ ਸਮੇਂ ਦੀ ਹੈ ਜੀ, ਹਾਂਜੀ।
ਠੀਕ ਹੈ।